ਸਿੱਖਾਂ ਦੇ ਵਿਆਹਾਂ ਵਿੱਚ ਵੱਧ ਰਹੇ ਜਿਹੜੇ ਖਰਚਿਆਂ ਨੂੰ ਧਿਆਨ ਵਿੱਚ ਰੱਖ ਕੇ ਪਿਛਲੇ ਦਿਨੀ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਹਰ ਸਿੱਖ ਬੱਚਾ ਜਦ ਵੀ ਉਹ ਵਿਆਹ ਕਰਾਉਣ ਲਈ ਗੁਰਦੁਆਰਾ ਸਾਹਿਬ ਆਉਂਦਾ ਵਾ, ਖਾਸ ਕਰਕੇ ਲੜਕੀ ਦੇ ਜਿਹੜਾ ਪੰਜਾਬੀ ਸੂਟ, ਸਲਵਾਰ ਅਤੇ ਸਿਰ ਤੇ ਚੁੰਨੀ ਲਾਜ਼ਮੀ ਚਾਹੀਦੀ ਆ। ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਜਿਹੜਾ ਪੱਛਮੀ ਕਲਚਰ ਆ, ਲਹਿੰਗੇ ਜਾਂ ਹੋਰ ਪੋਸ਼ਾਕਾਂ ਵਾ, ਉਹਨਾਂ ਨੂੰ ਬੈਨ ਕਰਨ ਦੀ ਗੱਲ ਕੀਤੀ ਸੀ। ਸੋ ਇਸ ਦੇ ਉੱਤੇ ਜਿਹੜਾ ਵਿਦੇਸ਼ਾਂ ਦੇ ਵਿੱਚ ਅਸਰ ਹੋਣਾ ਸ਼ੁਰੂ ਹੋ ਗਿਆ ਵਾ। ਬੇਸ਼ੱਕ ਪੰਜਾਬ ਦੇ ਲੋਕਾਂ ਨੇ ਇਸ ਤੇ ਅਸਰ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਵਿਦੇਸ਼ਾਂ ਵਿੱਚ ਵਸਦੇ ਪੰਜਾਬੀ, ਖਾਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਸ਼੍ਰੋਮਣੀ ਕਮੇਟੀ ਦੇ ਇਸ ਫੈਸਲੇ ਤੇ ਆਪਣੀ ਮੋਹਰ ਲਾਉਂਦਿਆਂ ਹੋਇਆਂ ਜਦ ਵੀ ਕੋਈ ਗੁਰਦੁਆਰਾ ਸਾਹਿਬ ਵਿਆਹ ਹੁੰਦਾ ਤੇ ਜੋੜੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਪੰਜਾਬੀ ਪੋਸ਼ਾਕ ਦੇ ਵਿੱਚ ਆਉਣ। ਸੋ ਇਸੇ ਹੀ ਤਰ੍ਹਾਂ ਦਾ ਇੱਕ ਨਜ਼ਾਰਾ ਮੈਂ ਅੱਜ ਤੁਹਾਨੂੰ ਇਟਲੀ ਦੀ ਧਰਤੀ ਦੇ ਸ਼ਹਿਰ ਅਪਰੀਲੀਆ ਵਿਖੇ ਵਿਖਾਵਾਂਗਾ, ਜਿੱਥੇ ਕਿ ਗੁਰਸਿੱਖ ਬੱਚਿਆਂ ਵੱਲੋਂ ਬੜੇ ਹੀ ਸਾਦੇ ਔਰ ਇੱਕ ਪ੍ਰਭਾਵਸ਼ਾਲੀ ਢੰਗ ਦੇ ਨਾਲ ਜਿਹੜੇ ਆਪਣਾ ਵਿਆਹ ਵਾ ਉਹ ਕਰਵਾਇਆ ਗਿਆ ਵਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਇਟਲੀ ਦੀ ਧਰਤੀ ਤੇ, ਤੇ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਉੱਥੇ ਸ਼੍ਰੋਮਣੀ ਕਮੇਟੀ ਦੁਆਰਾ ਜਾਰੀ ਕੀਤੇ ਹੁਕਮ ਉੱਤੇ ਫੁੱਲ ਚੜ੍ਹਦੇ ਨਜ਼ਰ ਆਉਂਦੇ ਨੇ। ਆਓ ਲੈ ਚੱਲਦੇ ਹਾਂ ਤੇ ਕਰਵਾਉਂਦੇ ਹਾਂ ਇਸ ਨਵ ਵਿਆਹੀ ਜੋੜੀ ਦੇ ਨਾਲ ਗੱਲਬਾਤ ਤੇ ਕਰਵਾਉਂਦੇ ਹਾਂ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ, ਤੇ ਆਪਾਂ ਗੱਲਬਾਤ ਵੀ ਕਰਾਂਗੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਤੇ ਗ੍ਰੰਥੀ ਸਿੰਘਾਂ ਦੇ ਨਾਲ।
ਭਾਜੀ, ਕੀ ਗੱਲ ਆ ਵੀ ਵਿਆਹ ਤੇ ਬਰਾਤ ਬੜੀ ਥੋੜੀ ਲੈ ਕੇ ਆਏ ਆ?
ਭਾਜੀ, ਥੋੜੀ ਤੁਹਾਨੂੰ ਪਤਾ ਹੀ ਆ ਆਪਣੇ ਜੋ ਵੀ ਸੰਸਕਾਰ ਆ ਦਿੱਤੇ, ਆਪਾਂ ਬਾਹਲਾ ਖਰਚਾ ਨਹੀਂ ਕਰਾਉਣਾ ਚਾਹੁੰਦੇ ਕੁੜੀ ਵਾਲਿਆਂ ਦਾ, ਤੇ ਆਪਾਂ ਪਿੱਛੇ ਬਜ਼ੁਰਗਾਂ ਦਾ ਜੋ ਵੀ ਸੰਸਕਾਰ ਦਿੱਤੇ ਆ ਉਹਨਾਂ ਦੇ ਪ੍ਰਤੀ ਸਾਨੂੰ ਇਹੀ ਸਾਡੇ ਦਿਲ ਨੂੰ ਵਧੀਆ ਲੱਗਦਾ ਕਿ ਘੱਟ ਤੋਂ ਘੱਟ ਖਰਚਾ ਹੋਵੇ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੋਣ, ਥੋੜੇ ਬੰਦਿਆਂ ਦੇ ਵਿੱਚ ਹੀ ਵਧੀਆ ਪ੍ਰੋਗਰਾਮ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀਓ, ਅੱਜ ਗੁਰਦੁਆਰਾ ਬਾਬਾ ਦੀਪ ਸਿੰਘ ਸਭਾ ਅਪਰੀਲੀਆ ਰੋਮਾ ਦੇ ਵਿੱਚ, ਇਟਾਲੀਆ ਕੰਟਰੀ ਦੇ ਵਿੱਚ ਜੋ ਆਨੰਦ ਕਾਰਜ ਹੁੰਦੇ ਨੇ, ਤਕਰੀਬਨ ਇੱਕ ਮੰਥ ਦੇ ਵਿੱਚ ਇੱਕ ਦੋ ਆਨੰਦ ਕਾਰਜ ਹੁੰਦੇ ਨੇ। ਤੇ ਪਹਿਲਾਂ ਜਿਸ ਤਰ੍ਹਾਂ ਕਿ ਸ਼ੇਰਵਾਨੀ ਲੜਕਾ ਪਾਉਂਦਾ ਸੀ ਤੇ ਉੱਦਾਂ ਹੀ ਸਾਡੀਆਂ ਭੈਣਾਂ ਵੀ ਉੱਦਾਂ ਦੇ ਕਲਰ ਦੇ ਕੋਈ ਨਾ ਕੋਈ ਇੱਦਾਂ ਦੀ ਭੜਕਾਊ ਬਸਤਰ ਪਾਉਂਦੀਆਂ ਸੀ, ਜਿਹਦੇ ਕਰਕੇ ਕਿ ਇਹ ਲੋਕਾਂ ਨੂੰ ਜਾਂ ਸੰਗਤ ਨੂੰ ਜਾਂ ਦੁਨੀਆ ਵਿੱਚ ਮੈਸੇਜ ਧਰਮ ਦਾ ਗਲਤ ਜਾਂਦਾ ਸੀ। ਇਸ ਕਰਕੇ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਜੋ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬ ਆ ਅਤੇ ਸਾਡੀ ਸੁਪਰੀਮ ਕੋਰਟ ਨੇ ਜੋ ਅਕਾਲ ਤਖਤ ਸਾਹਿਬ ਅਤੇ ਹਜ਼ੂਰ ਸਾਹਿਬ ਅਤੇ ਪਟਨਾ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ, ਪੰਜਾਂ ਸਿੰਘ ਸਾਹਿਬਾਨਾਂ ਦੀ ਜੋ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਹੋਇਆ ਹੈ ਕਿ ਹੁਣ ਕੋਈ ਵੀ ਸੁਭਾਗੀ ਜੋੜੀ ਦਾ ਆਨੰਦ ਕਾਰਜ ਹੋਊਗਾ, ਉਹ ਨਾਰਮਲ ਵਸਤਰਾਂ ਵਿੱਚ ਹੋਊਗਾ, ਜਿਹਦੇ ਨਾਲ ਕਿ ਕੋਈ ਵੀ ਸਾਨੂੰ ਭੜਕਾਊ ਇਹ ਪਹਿਰਾਵਾ ਨਾ ਲੱਗੇ। ਸੋ ਮਹਾਰਾਜ ਦੀ ਮਰਿਆਦਾ ਨੂੰ ਮੁੱਖ ਰੱਖਦੇ ਹਾਂ ਜੀ, ਤੋ ਜਥੇਦਾਰਾਂ ਦੇ ਸੁਨੇਹੇ ਤੇ ਪਹਿਰਾ ਦਿੰਦੇ ਹਾਂ, ਤਖਤ ਸਾਹਿਬ ਦਾ ਸਤਿਕਾਰ, ਗੁਰੂ ਸਾਹਿਬ ਦਾ ਸਤਿਕਾਰ ਮੁੱਖ ਰੱਖਦੇ ਹਾਂ। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆਨੰਦ ਕਾਰਜ ਹੋਏ ਜੀ, ਸੁਭਾਗੀ ਜੋੜੀ ਪਹਿਲਾਂ ਵੀ ਆਈ ਸੀ ਤੇ ਉਹਨਾਂ ਨੇ ਵਸਤਰਾਂ ਬਾਰੇ ਜੋ ਵਿਚਾਰ ਵਟਾਂਦਰੇ ਕੀਤੇ। ਸੋ ਦੱਸ ਰਹੇ ਦੀ ਤਾਂ ਇਹੀ ਬੇਨਤੀ ਤੇ ਸਾਡੇ ਵੱਡਿਆਂ ਨੇ ਵੀ ਇਹੀ ਸਾਨੂੰ ਇੱਕ ਸਿੱਖਿਆ ਦਿੱਤੀ ਹੈ ਕਿ ਜਿਹੜੇ ਹੁਣ ਵਸਤਰ ਪਾਉਣੇ ਆ ਸਾਰਿਆਂ ਨੇ ਆਨੰਦ ਕਾਰਜਾਂ ਤੇ ਨਾਰਮਲ ਪਾਇਆ ਕਰਨੇ ਆ, ਜਿਹਦੇ ਨਾਲ ਸਾਰਿਆਂ ਦੀ ਮਾਣ ਮਰਿਆਦਾ ਵੱਡਿਆਂ ਦੀ ਤੇ ਛੋਟਿਆਂ ਦੀ ਸਭ ਦੀ ਬਣੀ ਰਹੇ ਤੇ ਗੁਰੂ ਸਾਹਿਬ ਦਾ ਸਤਿਕਾਰ ਬਣਿਆ ਰਹੇ ਜੀ ਤੇ ਸਾਡੇ ਤਖਤਾਂ ਦਾ ਸਤਿਕਾਰ ਬਣਿਆ ਰਹੇ। ਸੋ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.